ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਪਹੁੰਚਾਂਗੇ ਪਿੰਡ ਚੀਮਾ, ਜਿਲਾ ਸੰਗਰੂਰ ਦੇ ਵਿੱਚ, ਬੋਰ ਦੇ ਵਿੱਚ ਮਾਰਨ ਕੈਮਰਾ। ਆ ਰਿਹਾ ਸਾਡੇ ਮਿਸਤਰੀ ਜੀ। ਹੋਰ ਮਿਸਤਰੀ ਜੀ, ਠੀਕ ਹੋ ਜੀ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਲੋ ਜੀ, ਇੱਧਰ ਆਪਣਾ ਸੈਟਅਪ ਰੈਡੀ ਹੋ ਚੁੱਕਿਆ ਹੈਗਾ। ਇੱਧਰ ਆਪਣਾ ਕੈਮਰਾਮੈਨ ਤਾਰ ਤੂਰ ਦੇੜਨ ਲੱਗ ਰਿਹਾ ਆਪਣੀ। ਹਾਂ ਵੀ ਹਣੀ, ਠੀਕ ਆ? ਠੀਕ ਹੈ ਬਾਈ, ਠੀਕ ਹੈ। ਲਓ ਜੀ, ਇੱਧਰ ਆਪਣਾ ਕੈਮਰਾ ਕੱਸ ਕੇ ਬਾਈ ਨੇ ਆਪਣਾ ਪਹਿਲੀ ਤਿਆਰ ਕਰ ਰੱਖਿਆ ਹੈਗਾ। ਦੇਖ ਸਕਦੇ ਹੋ ਤੁਸੀਂ, ਕੈਮਰਾ ਕੂਮਰਾ ਆਪਣਾ ਰੈਡੀ ਹੈਗਾ। ਆਹ ਉਹ ਬੋਰ ਆ ਜਿਹਦੇ ਵਿੱਚ ਆਪਾਂ ਕੈਮਰਾ ਮਾਰਨ ਪਹੁੰਚਾਂਗੇ ਤੇ ਇਹ ਬੋਰ ਬਰੇਤੀ ਬਹੁਤ ਮਾਰਦਾ ਜੀ। ਆਹ ਦੇਖ ਲਓ, ਪਾਣੀ ਇਹ ਸਾਰਾ ਗੰਧਲਾ ਹੈਗਾ ਤੇ ਬਰੇਤੀ ਬਹੁਤ ਮਾਰਦਾ ਇਹ ਬੋਰ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜਿਵੇਂ ਆਹ ਡਿੱਗੀ ਪਈ ਹੈਗੀ, ਇਹ ਬਰੇਤੀ ਆ ਸਾਰੀ ਜਿਹੜੀ ਇਹ ਬੋਰ ਮਾਰਦਾ ਹੈਗਾ। ਤੇ ਹੁਣ ਆਪਾਂ ਇਸ ਨੂੰ ਕੈਮਰਾ ਪਾ ਕੇ ਚੈੱਕ ਕਰਾਂਗੇ ਇਹਦੇ ਵਿੱਚ ਕੀ ਪ੍ਰੋਬਲਮ ਆਈ ਹੋਈ ਆ। ਕੱਲ੍ਹ ਵੀ ਅਸੀਂ ਆਏ ਸੀ ਕੱਲ੍ਹ, ਪਰ ਇਹਨਾਂ ਨੇ ਮੋਟਰ ਨਹੀਂ ਸੀ ਕੱਢੀ। ਅੱਜ ਇਹਨਾਂ ਨੇ ਮੋਟਰ ਮੋਟਰ ਕੱਢਤੀ। ਸੋ ਲਓ ਜੀ, ਚੱਲਿਆ ਆਪਣਾ ਕੈਮਰਾ। ਤੁਹਾਨੂੰ ਉੱਧਰ ਜਾ ਕੇ ਸਕਰੀਨ ਤੇ ਚੈੱਕ ਕਰਵਾਉਣੇ ਹੈਗੇ ਵੀ ਕੀ ਰਿਵਿਊ ਆਉਂਦਾ ਹੈਗਾ ਇਹਦਾ, ਕੀ ਪ੍ਰੋਬਲਮ ਆਈ ਆ ਬੋਰ ਦੇ ਵਿੱਚ। ਆ ਜਾਓ।
ਰੇਤੇ ਬਾਰੇ ਦੱਸਤਾ?
ਹਾਂਜੀ ਹਾਂ।
ਬੋਰ ਰੇਤਾ ਮਾਰਦਾ ਸੀਗਾ।
ਉਹ ਦੱਸਤਾ ਮੈਂ ਸਾਰਾ ਕੁਝ ਜੀ। ਪਾਣੀ ਵੀ ਦਿਖਾਤਾ ਜਿਹੜਾ ਗੰਦਲਾ ਕੱਢਿਆ ਹੋਇਆ ਦੀ ਜੀ, ਨਾਲੇ ਰੇਤਾ ਦਿਖਾਤਾ ਜਿਹੜਾ ਥੱਲੇ ਪਿਆ ਦੀ ਜੀ।
ਬਸ ਠੀਕ, ਕੱਲ ਮੋਟਰ ਨਾ ਚੱਲਦੀ ਦੀ ਬਣਾ ਲਈ ਹੈ ਨਾ।
ਹਾਂ ਜੀ। ਨਾ ਪਾਣੀ ਪਿਆ ਕੇ ਜਿਹੜਾ ਕੱਲ੍ਹ ਪਾਣੀ ਕਲਾ ਦੀ, ਉਹ ਵੀ ਪਿਆ ਥੱਲੋਂ ਰੇਤਾ ਵੀ ਦਿਖਾਤਾ ਵੀ ਰੇਤਾ ਮਾਰਦਾ ਜੀ।
ਬੋਰ ਚਾਰ ਇੰਚੀ ਹੈ ਨਾ ਇਹ।
ਹਾਂਜੀ। ਹਾਂ, ਤਾਰ ਡੇਢ ਦਾ।
ਕਿੰਨਾ ਹੋ ਗਿਆ ਥੱਲੇ ਘਰਾਂ? ਕਿੰਨਾ ਹੋ ਗਿਆ ਉਰੇ?
ਫੋਨ ਆਇਆ ਜਾਂਦਾ ਜੀ, ਨੱਬੇ ਦੋ ਪੈਂਤੀ ਅਠਾਨਵੇਂ ਸੱਤ ਤੇਰਾਸੀ।
ਚੱਕੀ ਮਾੜਾ ਜਿਹਾ। ਕਿੰਨਾ ਹੋ ਗਿਆ?
ਹੌਲੀ ਚੱਲੀ ਨੂੰ ਕਾ।
ਹੌਲੀ ਚੱਲੀ ਹਣੀ, ਜਮਾ ਹੌਲੀ ਚੱਲੀ, ਬੰਦ ਹੋ ਜਾਂਦਾ ਗਾ।
ਬੰਦੀ ਕਰਤਾ ਤੀਗਾ ਤਾਂ।
ਉਹ ਤਾਂ ਬੰਦ ਕਰਤਾ ਤੀ, ਇਹ ਫਿਰ ਨਵੇਂ ਥਾਂ ਲਾਇਆ ਸੀਗਾ।
ਕਿੰਨਾ ਟਾਈਮ ਹੋ ਗਿਆ ਉਹਨੂੰ?
ਉਹਨੂੰ ਤਾਂ ਮੈਨੂੰ ਲੱਗਦਾ ਹੋ ਗਏ ਹੋਣਗੇ ਸੱਤ ਅੱਠ ਸਾਲ ਹੋ ਗਏ।
ਦਸ ਸਾਲ ਹੋ ਗਏ।
ਹਾਂ, ਉਹ ਲਾਇਆ।
ਅਸੀਂ ਵੱਡੀ ਮਸ਼ੀਨ ਲੈ ਕੇ ਆਏ ਤੇ
ਵੱਡੀ ਮਸ਼ੀਨ, ਹਾਂ, ਫੌਜੀ ਦਾ ਸਮਾਨ ਸੀਗਾ ਉਹ। ਫੌਜ- ਹਾਂ ਹਾਂ, ਇਹ ਫਿਰ ਫੈਂਟਰ ਲਾਤਾ ਤੀ।
ਵੱਡੀ ਮਸ਼ੀਨ ਮੈਂ ਲਾਈ ਤੀ ਆ ਕੇ ਅਸੀਂ ਜ਼ੋਰ ਲਾਦੀ ਬਹੁਤ ਟਾਈਟ ਹੋ ਰਹੀ, ਰਾੜਾਂ ਜਿਹੀਆਂ ਟੁੱਟ ਗਈਆਂ ਦੀ ਵਿੱਚ। ਫੈਂਟਰ ਉਦੋਂ ਦੀ ਰੇਤਾ ਮਾਰਦਾ ਕਿ ਬਾਅਦ ਚ ਲੱਗੇ ਰੇਤਾ ਮਾਰਨ?
ਨਾ, ਇਹ ਤਾਂ ਹੁਣ ਹੀ ਮਾਰਨ ਲੱਗਿਆ ਗਾ, ਜਮਨ ਨਿੱਤਰਾ ਸੀਗਾ।
ਮੋਟਰ ਕਿੰਨੇ ਤੇ ਚੱਲਦੀ ਤੀ ਆਪਣੀ?
ਹੈ, ਮੋਟਰ ਦਾ ਟੈਂਕੀ ਭਰਦਾ ਜਾਂ ਮਾਲ ਪਸ਼ੂ ਜਨਮੋਂ ਨੇ ਹੋਰ ਤੋਂ ਬੜਾ ਤਾਂ।
ਡਰਾਈਵਰੀ ਕਿੰਨੀ ਪਾਈ ਹੋਈ ਤੀ ਆਪਣੀ ਇਹ?
ਡਰਾਈਵਰੀ ਤਾਂ ਆਪ ਤੀ, ਪਹਿਲਾਂ ਘਟਾਤੀ ਸੀ ਕੋਈ ਦਸ ਫੁੱਟ, ਉਦੋਂ ਜ਼ਿਆਦਾ ਰੇਤਾ ਚੱਕਣ ਲੱਗ ਗਈ ਸੀ।
ਇਹ ਵੀ ਰਾਜੂ ਨੇ ਲਾਇਆ ਤੀਗਾ?
ਹੈ ਨਾ, ਇਹ ਹੋਰ ਉਹ ਮੁ- ਹੋਰ ਮੁੰਡਾ ਲੱਗ ਗਿਆ ਸੀ।
ਤਾਂ ਮੈंने ਗੁਰੂ ਘਰ ਤੇ ਹੁਣ ਵੀ ਗੁਰੂ ਘਰ ਹੀ ਹਾਂ।
ਹੈ ਨਾ, ਹੁਣ ਤਾਂ ਮੈਂ ਇੱਧਰ ਆ, ਦਰਬਾਰ ਵਾਲਾ ਗੁਰੂ ਘਰ ਤਾਂ ਆ ਗਿਆ ਸੀ ਉਦੋਂ।
ਸਹੀ, ਉਰੇ ਦੀ ਪਹਿਲਾਂ ਚੀਮੇ।
ਹਾਂ, ਹੁਣ ਤਾਂ ਬਸ ਆਪ ਤੇ ਸਿਸਟਮ, ਹੁਣ ਤਾਂ ਇੱਧਰ ਦਰਬਾਰ ਮਾਰਨੇ, ਹੁਣ ਤਾਂ ਉਰੀ ਹੁੰਦਾ ਮੈਂ।
ਠੀਕ ਹੈ। ਦੇਖੀ ਕਿੰਨਾ ਹੋ ਗਿਆ?
ਲੈ ਲਓ।
ਉਹ ਤੇ ਕਿੰਨਾ ਦੱਸਿਆ ਤਾਂ ਪਹਿਲਾਂ? ਅੱਛਾ, ਚੱਲ ਹੌਲੀ ਚੱਲੀ, ਹੌਲੀ ਚੱਲੀ, ਹੌਲੀ ਹੌਲੀ। ਕਿੰਨੇ ਦੇ ਪਾਈ ਦੀ ਮੋਟਰ ਇਹ?
ਹੈ,
ਮੋਟਰ ਕਿੰਨੇ ਫੁੱਟ ਤੇ ਚੱਲਦੀ ਸੀ ਆਪਣੀ ਥੱਲੇ?
ਹੂੰ
ਮੋਟਰ ਆਰ ਸਾਰੀ ਡਰਾਈਵਰੀ ਚੱਲਦੀ ਹੈ ਇਹ।
ਕਿੰਨੀ ਆਈ ਹੈ?
ਆਏ ਨਹੀਂ ਪਤਾ ਕਿੰਨੀ ਹੈ।
ਹੌਲੀ ਚੱਲੀ, ਹੌਲੀ। ਚਾਰ ਇੰਚੀ ਹੈ ਇਹ।
ਚਾਰ ਹੈ।
ਰੋਕ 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 ਲੈ।
ਕਿੰਨੇ ਫੁੱਟ ਹੋ ਗਿਆ ਓਏ? ਬਸ।
ਕਢਾ ਦੀ ਬਾਰੇ, ਕਢਾ ਲੋ, ਆਹ ਕੱਢ ਦੇ ਬਾਰੇ ਹਣੀ।
ਇਹਦਾ ਬਹੁਤ ਟੁੱਟਿਆ ਹੋਇਆ ਜੀ।
ਟੁੱਟ ਗਿਆ।
ਇੱਕ ਸੌ ਛਿਆਨਵੇਂ ਫੁੱਟ ਤੱਕ ਬੇਲਾ ਟੁੱਟਿਆ ਹੋਇਆ ਸਾਹਮਣੇ, ਜਿਹੜੇ ਜੇ ਦੇਖਦੇ ਆਪਾਂ, ਟੁੱਟਿਆ ਹੋਇਆ ਬੋਰ ਭਰਿਆ ਪਿਆ।
ਅੱਛਾ ਅੱਛਾ ਅੱਛ- ਅੱਛਾ।
ਹਾਂ ਹਾਂ
ਹਾਂ, ਰੇਤਾ ਤਾਂ ਹੀ ਚੱਕੂ ਜਾਂ ਤਾਂ ਇੰਨਾ ਕੁ ਹੋ ਸਕਦਾ, ਇਹ ਚ ਬੋਕੀਆਂ ਲਵਾ ਦਿੰਨੇ ਆ।
ਠੀਕ ਹੈ।
ਬੋਕੀਆਂ ਲਵਾ ਕੇ ਵਿਹਲਾ ਕਰ ਦਾਂਗੇ, ਰੇਤਾ ਘਟ ਜੂਗਾ।
ਠੀਕ ਹੈ।
ਹੂੰ।
ਅੱਛਾ, ਨਹੀਂ ਰੇਤਾ ਚੱਕੂ ਚੱਕੂ।
ਲੋ ਜੀ, ਫਾਇਦਾ ਨਹੀਂ, ਆਪਣਾ ਕੈਮਰਾ ਵੱਜ ਚੁੱਕਿਆ ਹੈਗਾ। ਹੁਣ ਆਪਾਂ ਨੂੰ ਤਾਰ ਤੂਰ ਇਕੱਠੀ ਕਰਾਂਗੇ ਚ।
ਸਤਿ ਸ੍ਰੀ ਅਕਾਲ ਜੀ। ਅਸੀਂ ਬੋਰ 'ਚ ਚੈੱਕ ਕੀਤਾ ਸੀ ਅੱਜ ਚੀਮਾ ਪਿੰਡ ਤੇ ਬੋਰ ਚੈੱਕ ਕਰ ਲਿਆ, ਚਾਰ ਇੰਚੀ ਬੋਰ ਸੀਗਾ ਇਹ, ਰੇਤਾ ਬਹੁਤ ਜ਼ਿਆਦਾ ਮਾਰਦਾ ਸੀਗਾ ਤੇ ਇਹ ਬੋਰ ਲੱਗਿਆ ਇਹਦੀ ਚਾਰ ਸੌ ਫੁੱਟਾਂ।
ਸਤਿ ਸ਼੍ਰੀ ਅਕਾਲ। ਹਾਂਜੀ। ਠੀਕ ਠੀਕ ਹੈ ਜੀ।
ਤੇ ਅਸੀਂ ਬੋਰ ਚੈੱਕ ਕੀਤਾ ਤੇ ਇਹ ਵੀ ਪਾਣੀ ਕਹਿੰਦੇ ਵੀ ਓਨਾ ਹੀ ਹੈ ਵੀ ਰੇਤਾ ਰੇਤਾ ਹੁੰਦਾ, ਤੇ ਇਹ ਸਾਰਾ ਇੱਕ ਸੌ ਪਚਾਨਵੇਂ ਫੁੱਟ ਬੋਰ ਵੇਲੇ ਇੱਕ ਸੌ ਪਚਾਨਵੇਂ ਤੋਂ ਟੁੱਟਿਆ ਹੋਇਆ ਬੋਰ।
ਠੀਕ ਹੈ ਜੀ।
ਤੇ ਉਹਦੇ ਕਾਰਨ ਇਹ ਵੀ ਥੱਲੋਂ ਹੁਣ ਰੇਤਾ ਮਾਰਨ ਹਟਾਉਣਾ, ਬੋਰ ਵਿਹਲਾ ਕਰਕੇ ਤੇ ਪਾਛੇ ਲਾਵਾਂਗੇ ਆਪਾਂ।
ਠੀਕ ਹੈ ਜੀ।
ਤੇ ਬਾਈਆਂ ਨੇ ਕਹਿਤਾ ਵੀ ਹੁਣ ਕੰਮ ਕਰਨਾ ਸਟਾਰਟ ਕਰਨਾ ਆਪਾਂ ਨੇ ਅੱਜ। ਤੇ ਇਹ ਤੋਂ ਬਾਅਦ ਮਸ਼ੀਨ ਲਾਉਣੇ ਆ ਤੇ ਹੁਣ ਕੰਮ ਸਟਾਰਟ ਕਰਦੇ ਆ।
ਠੀਕ ਹੈ ਜੀ।
ਜੇ ਕੋਈ ਹੋਰ ਇਹੋ ਜਿਹਾ ਕੰਮ ਸਾਡੇ ਕੋਈ ਸਾਡੇ ਨਾਲ ਕਨੈਕਟ ਕਰ ਸਕਦਾ ਹੈ, ਮੋਬਾਈਲ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਹੈ ਜੀ।
ਨਾਮ ਹੈਗਾ ਮੇਰਾ ਮੁਖਤਿਆਰ ਮਿਸਤਰੀ ਨਮੋਲ ਜੀ।
ਠੀਕ ਹੈ।
ਧੰਨਵਾਦ ਜੀ।
ਠੀਕ ਹੈ।